ਅੱਜ ਤੇ 6 ਮਹੀਨੇ ਨੂੰ ਦੇਖਿਓ ਕਿ ਇਸ ਲਾਈਨ ਤੇ 20 ਗੱਡੀਆਂ, 15 ਗੱਡੀਆਂ ਨਵੀਆਂ ਚੱਲਣ ਵਾਲੀਆਂ। ਹਿੰਦੁਸਤਾਨ ਦੇ ਕਿਸੇ ਕੋਨੇ ਤੇ ਡਬਲ ਲਾਈਨ ਹੈ ਨਾ, ਬਿਜਲੀ ਚੱਲ ਗਈ, ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਭਿਓਂ ਜਾ ਸਕਦੇ ਹੋ ਹੁਣ।
ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਏ ਹਾਂ, ਸਾਰੇ ਤਕੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ
ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦਾ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ।
ਬਹੁਤ ਬਿੱਟੂ ਹੋਰਾਂ ਨੇ ਤੇ ਆਪਣਾ ਵਿਵੇਕ ਜੀ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਵੱਖ-ਵੱਖ ਜਿਹੜੀ ਵਪਾਰਕ ਜਥੇਬੰਦੀਆਂ ਹੈਗੀ, ਮੇਰਾ ਨਹੀਂ ਖਿਆਲ ਕੋਈ ਵਪਾਰਕ ਜਥੇਬੰਦੀ ਬਚੀ ਜਿਹੜੀ ਇੱਥੇ ਸ਼ਾਮਲ ਨਾ ਹੋਈ ਹੋਵੇ। ਇੱਕ ਜਥੇਬੰਦੀ ਸ਼ਾਮਲ ਹੋਣਾ ਮਤਲਬ ਹਜ਼ਾਰਾਂ ਬੰਦਿਆਂ ਦਾ ਸ਼ਾਮਲ ਹੋਣਾ। ਸੋ ਆਪਣੇ ਆਪਣੇ ਤਬਕੇ ਦੀ ਨੁਮਾਇੰਦਗੀ ਕਰਦੀਆਂ, ਆਪਣੇ ਆਪਣੇ ਕਿੱਤੇ ਦੀ ਨੁਮਾਇੰਦਗੀ ਕਰਦੀਆਂ ਉਹ। ਤਾਂ ਮੈਂ ਬਹੁਤ ਧੰਨਵਾਦੀ ਹਾਂ ਬਿੱਟੂ ਹੋਰਾਂ ਦੇ, ਵਿਵੇਕ ਸਿੰਗਲਾ ਹੋਰਾਂ ਦੇ ਤੇ ਪ੍ਰਧਾਨ ਖਨੌੜਾ ਸਾਹਿਬ ਦੇ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਾ ਫੰਕਸ਼ਨ ਹੈ, ਅੱਜ ਦਾ ਦਫ਼ਤਰ ਦਾ ਆਪਾਂ ਖੋਲ੍ਹਣ ਵਾਲੀ ਜਿਹੜੀ ਕਾਰਵਾਈ ਹੈਗੀ, ਇਹ ਬੜੀ ਬਹੁਤ ਸਫਲਤਾ ਨਾਲ ਅੰਜਾਮ ਚੜ੍ਹੀ ਹੈਗੀ ਹੈ। ਔਰ ਪਟਿਆਲੇ ਦਾ ਅਸੀਂ ਜਦੋਂ ਆਏ ਹੈਗੇ ਤਾਂ ਸਾਨੂੰ ਆ ਕੇ ਦੇਖ ਕੇ ਬੜਾ ਮਨ ਨੂੰ ਤਸੱਲੀ ਹੋਈ ਅੱਜ, ਮਤਲਬ ਕਿ ਸਾਡੀ ਜਿਹੜੀ ਕੈਂਪੇਨ ਹੈ ਇਹਨਾਂ ਦੋਨਾਂ ਨੌਜਵਾਨਾਂ ਦੀ ਅਗਵਾਈ ਵਿੱਚ, ਪ੍ਰਧਾਨ ਜੀ ਦੀ ਅਗਵਾਈ ਵਿੱਚ, ਔਰ ਇਹ ਲਾਈਨ ਡਬਲ ਹੋਈ ਹੈ ਨਾ, ਇਸ ਲਾਈਨ ਨਾਲ ਇੱਥੇ ਇੰਡਸਟਰੀ ਬਹੁਤ ਆਊਗੀ, ਮੇਰਾ ਅੰਦਾਜ਼ਾ ਹੈਗਾ। ਕਿਉਂਕਿ ਹੁਣ ਅੱਜ ਤੇ 6 ਮਹੀਨੇ ਨੂੰ ਦੇਖਿਓ ਕਿ ਇਸ ਲਾਈਨ ਤੇ 20 ਗੱਡੀਆਂ, 15 ਗੱਡੀਆਂ ਨਵੀਆਂ ਚੱਲਣ ਵਾਲੀਆਂ। ਹਿੰਦੁਸਤਾਨ ਦੇ ਕਿਸੇ ਕੋਨੇ ਤੇ ਡਬਲ ਲਾਈਨ ਹੈ ਨਾ, ਬਿਜਲੀ ਚੱਲ ਗਈ, ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਭਿਓਂ ਜਾ ਸਕਦੇ ਹੋ ਹੁਣ। ਇਹ ਟਰੈਕਟਰ ਦੇ ਸਾਹਮਣੇ, ਤੁਹਾਡੇ ਸਾਹਮਣੇ ਪਹਿਲੇ 5 ਸਾਲ ਕੀਤੀ ਹੈਗੀ ਹੈ ਤੇ ਮੱਲਿਕਾਰਜੁਨ ਖੜਗੇ 81 ਸਾਲ ਦੇ, ਪਰਨੀਤ ਕੌਰ 79 ਸਾਲ ਦੇ ਹੈਗੇ ਆ।
ਸੇਵਾ ਕਿਵੇਂ ਕਰੋਗੇ ਫਿਰ?
ਸੋ ਜੇ ਤੁਹਾਡਾ ਜਜ਼ਬਾ ਹੈਗਾ ਹੈ, ਸਿਹਤ ਦੋਮਦਾਰ, ਜੇ ਤੁਹਾਡਾ ਜਜ਼ਬਾ ਪਹਿਲਾਂ ਹੁੰਦਾ ਜੀ।
ਕਰਨ ਆਏ ਨੇ, ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੇ ਤਕੜੇ ਹੋ ਕੇ, ਮੇਰੇ ਦੋਵੇਂ ਬਲਾਕ ਪ੍ਰਧਾਨ ਵਿਵੇਕ ਸਿੰਗਲਾ ਜੀ, ਬਲਵਿੰਦਰ ਬਿੱਟੂ ਜੀ, ਸਰਦਾਰ ਸਾਧੂ ਸਿੰਘ ਜੀ, ਚਾਹੇ ਉਹ ਅੰਦਰ ਨੇ ਇਹ ਸਰਕਾਰ ਦੀਆਂ ਨੀਤੀਆਂ ਦੇ ਕਾਰਨ, ਪਰ ਉਹ ਪੂਰੇ ਤਕੜੇ ਹੋ ਕੇ ਉਹਨਾਂ ਆਪਣੇ ਸਾਰੇ ਸਾਥੀਆਂ ਨੂੰ, ਕਾਕਾ ਰਣਦੀਪ ਸਿੰਘ, ਉਹ ਦੇਖੋ ਤੁਹਾਨੂੰ ਪਤਾ ਵੀ ਉਹ ਅਮਲੋਹ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਪਰ ਉਹਨਾਂ ਦਾ ਪਿਛੋਕੜ ਨਾਭੇ ਦਾ, ਉਹ ਵੀ ਡਟ ਕੇ ਸਾਡਾ ਇੱਕੇ ਟੀਚਾ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ, ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਏ ਹਾਂ, ਸਾਰੇ ਤਕੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ ਨੂੰ ਕਰਾਂਗੇ।
ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗਾ, ਗਾਂਧੀ ਸਾਹਿਬ ਦਾ ਇੰਨਾ ਪਿਆਰ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦਾ ਇੰਨਾ ਪਿਆਰ, ਤੁਸੀਂ ਅੰਦਰ ਦੇਖ ਸਕਦੇ ਹੋ 1200 ਬੰਦਾ, 1300 ਬੰਦੇ ਦਾ ਇਕੱਠ ਆ। ਉਹਨਾਂ ਦੀ ਰਹਿਨਮਾਈ 'ਚ ਅਸੀਂ ਅੱਜ ਗਾਂਧੀ ਜੀ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਕਰ ਰਹੇ ਹਾਂ। ਗਾਂਧੀ ਜੀ ਪ੍ਰਤੀ ਬਹੁਤ ਪਿਆਰ ਹੈ ਨਾਭੇ ਹਲਕੇ ਦਾ।
ਸਾਡੇ ਵਿੱਚ ਆਏ ਉਮੀਦਵਾਰ ਡਾਕਟਰ ਗਾਂਧੀ ਦੀ ਬੜੀ ਖੁਸ਼ੀ ਹੈ। ਬਹੁਤ ਹੀ ਇੱਕ ਵਧੀਆ ਇਮਾਨਦਾਰ ਨੇ, ਪੇਸ਼ੇ ਵਜੋਂ ਡਾਕਟਰ ਨੇ, ਵੈਸੇ ਹੀ ਬੜੀ ਮਾਨਵਤਾ ਦੀ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਬਹੁਤ ਵੱਡੀ ਇੱਕ ਉਮੀਦ ਹੈ ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦਾ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ।
1000 ਰੁਪਏ ਦਾ ਮੁੱਦਾ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ ਨਹੀਂ ਮਹਿਲਾਵਾਂ ਨੂੰ?
ਤੁਹਾਡੇ ਸਾਹਮਣੇ ਹੀ ਹੈ ਜੀ, 25 ਮਹੀਨੇ ਹੋ ਗਏ, 25,000 ਬਣ ਗਿਆ।
ਇਹ ਤਾਂ ਗੱਲ ਹੀ ਨਹੀਂ ਕਰਦੇ, ਥੋੜੇ ਦਿਨਾਂ ਬਾਅਦ ਬਿਆਨ ਦੇ ਦਿੰਦੇ ਨੇ ਅਸੀਂ ਦੇਵਾਂਗੇ। ਮੈਂ ਉੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਸਰਕਾਰ ਬਣਨ ਤੇ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੇ ਜੋ 8500 ਰੁਪਈਆ ਲੇਡੀਜ਼ ਨੂੰ, ਹਰ ਗਰੀਬ ਘਰ ਦੀ ਔਰਤ ਨੂੰ ਦੇਣ ਦਾ ਵਾਅਦਾ ਕੀਤਾ, ਅਸੀਂ ਉਹ ਦੇਵਾਂਗੇ।
ਅੱਜ ਤੇ 6 ਮਹੀਨੇ ਨੂੰ ਦੇਖਿਓ ਕਿ ਇਸ ਲਾਈਨ ਤੇ 20 ਗੱਡੀਆਂ, 15 ਗੱਡੀਆਂ ਨਵੀਆਂ ਚੱਲਣ ਵਾਲੀਆਂ। ਹਿੰਦੁਸਤਾਨ ਦੇ ਕਿਸੇ ਕੋਨੇ ਤੇ, ਡਬਲ ਲਾਈਨ ਹੈ ਨਾ, ਬਿਜਲੀ ਚੱਲ ਗਈ, ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਭਿਓਂ ਜਾ ਸਕਦੇ ਹੋ ਹੁਣ।
ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਏ ਹਾਂ, ਸਾਰੇ ਤਕੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ
ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦਾ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ।
ਬਹੁਤ ਬਿੱਟੂ ਹੋਰਾਂ ਨੇ ਤੇ ਆਪਣਾ ਵਿਵੇਕ ਜੀ ਨੇ ਬਹੁਤ ਮਿਹਨਤ ਕੀਤੀ ਹੈਗੀ ਹੈ। ਔਰ ਵੱਡੀ ਗੱਲ ਹੈ ਕਿ ਵੱਖ-ਵੱਖ ਜਿਹੜੀ ਵਪਾਰਕ ਜਥੇਬੰਦੀਆਂ ਹੈਗੀ, ਮੇਰਾ ਨਹੀਂ ਖਿਆਲ ਕੋਈ ਵਪਾਰਕ ਜਥੇਬੰਦੀ ਬਚੀ ਜਿਹੜੀ ਇੱਥੇ ਸ਼ਾਮਲ ਨਾ ਹੋਈ ਹੋਵੇ। ਇੱਕ ਜਥੇਬੰਦੀ ਸ਼ਾਮਲ ਹੋਣਾ ਮਤਲਬ ਹਜ਼ਾਰਾਂ ਬੰਦਿਆਂ ਦਾ ਸ਼ਾਮਲ ਹੋਣਾ। ਸੋ ਆਪਣੇ ਆਪਣੇ ਤਬਕੇ ਦੀ ਨੁਮਾਇੰਦਗੀ ਕਰਦੀਆਂ, ਆਪਣੇ ਆਪਣੇ ਕਿੱਤੇ ਦੀ ਨੁਮਾਇੰਦਗੀ ਕਰਦੀਆਂ ਉਹ। ਤਾਂ ਮੈਂ ਬਹੁਤ ਧੰਨਵਾਦੀ ਹਾਂ ਬਿੱਟੂ ਹੋਰਾਂ ਦੇ, ਵਿਵੇਕ ਸਿੰਗਲਾ ਹੋਰਾਂ ਦੇ ਤੇ ਪ੍ਰਧਾਨ ਖਨੌੜਾ ਸਾਹਿਬ ਦੇ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਅੱਜ ਦਾ ਫੰਕਸ਼ਨ ਹੈ, ਅੱਜ ਦਾ ਦਫ਼ਤਰ ਦਾ ਆਪਾਂ ਖੋਲ੍ਹਣ ਵਾਲੀ ਜਿਹੜੀ ਕਾਰਵਾਈ ਹੈਗੀ, ਇਹ ਬੜੀ ਬਹੁਤ ਸਫਲਤਾ ਨਾਲ ਅੰਜਾਮ ਚੜ੍ਹੀ ਹੈਗੀ ਹੈ। ਔਰ ਪਟਿਆਲੇ ਦਾ ਅਸੀਂ ਜਦੋਂ ਆਏ ਹੈਗੇ ਤਾਂ ਸਾਨੂੰ ਆ ਕੇ ਦੇਖ ਕੇ ਬੜਾ ਮਨ ਨੂੰ ਤਸੱਲੀ ਹੋਈ ਅੱਜ, ਮਤਲਬ ਕਿ ਸਾਡੀ ਜਿਹੜੀ ਕੈਂਪੇਨ ਹੈ ਇਹਨਾਂ ਦੋਨਾਂ ਨੌਜਵਾਨਾਂ ਦੀ ਅਗਵਾਈ ਵਿੱਚ, ਪ੍ਰਧਾਨ ਜੀ ਦੀ ਅਗਵਾਈ ਵਿੱਚ, ਔਰ ਇਹ ਲਾਈਨ ਡਬਲ ਹੋਈ ਹੈ ਨਾ, ਇਸ ਲਾਈਨ ਨਾਲ ਇੱਥੇ ਇੰਡਸਟਰੀ ਬਹੁਤ ਆਊਗੀ, ਮੇਰਾ ਅੰਦਾਜ਼ਾ ਹੈਗਾ। ਕਿਉਂਕਿ ਹੁਣ ਅੱਜ ਤੇ 6 ਮਹੀਨੇ ਨੂੰ ਦੇਖਿਓ ਕਿ ਇਸ ਲਾਈਨ ਤੇ 20 ਗੱਡੀਆਂ, 15 ਗੱਡੀਆਂ ਨਵੀਆਂ ਚੱਲਣ ਵਾਲੀਆਂ। ਹਿੰਦੁਸਤਾਨ ਦੇ ਕਿਸੇ ਕੋਨੇ ਤੇ, ਡਬਲ ਲਾਈਨ ਹੈ ਨਾ, ਬਿਜਲੀ ਚੱਲ ਗਈ, ਹਿੰਦੁਸਤਾਨ ਦੇ ਕਿਸੇ ਕੋਨੇ ਤੁਸੀਂ ਨਾਭਿਓਂ ਜਾ ਸਕਦੇ ਹੋ ਹੁਣ। ਇਹ ਟਰੈਕਟਰ ਦੇ ਸਾਹਮਣੇ, ਤੁਹਾਡੇ ਸਾਹਮਣੇ ਪਹਿਲੇ 5 ਸਾਲ ਕੀਤੀ ਹੈਗੀ ਹੈ ਤੇ ਮੱਲਿਕਾਰਜੁਨ ਖੜਗੇ 81 ਸਾਲ ਦੇ, ਪਰਨੀਤ ਕੌਰ 79 ਸਾਲ ਦੇ ਹੈਗੇ ਆ।
ਸੇਵਾ ਕਿਵੇਂ ਕਰੋਗੇ ਫਿਰ?
ਸੋ ਜੇ ਤੁਹਾਡਾ ਜਜ਼ਬਾ ਹੈਗਾ ਹੈ, ਸਿਹਤ ਦੋਮਦਾਰ, ਜੇ ਤੁਹਾਡਾ ਜਜ਼ਬਾ ਪਹਿਲਾਂ ਹੁੰਦਾ ਜੀ।
ਕਰਨ ਆਏ ਨੇ, ਮੈਂ ਉਹਨਾਂ ਨੂੰ ਪੂਰਨ ਵਿਸ਼ਵਾਸ ਦਿਵਾਉਣਾ ਕਿ ਅਸੀਂ ਪੂਰੇ ਤਕੜੇ ਹੋ ਕੇ, ਮੇਰੇ ਦੋਵੇਂ ਬਲਾਕ ਪ੍ਰਧਾਨ ਵਿਵੇਕ ਸਿੰਗਲਾ ਜੀ, ਬਲਵਿੰਦਰ ਬਿੱਟੂ ਜੀ, ਸਰਦਾਰ ਸਾਧੂ ਸਿੰਘ ਜੀ, ਚਾਹੇ ਉਹ ਅੰਦਰ ਨੇ ਇਹ ਸਰਕਾਰ ਦੀਆਂ ਨੀਤੀਆਂ ਦੇ ਕਾਰਨ, ਪਰ ਉਹ ਪੂਰੇ ਤਕੜੇ ਹੋ ਕੇ ਉਹਨਾਂ ਆਪਣੇ ਸਾਰੇ ਸਾਥੀਆਂ ਨੂੰ, ਕਾਕਾ ਰਣਦੀਪ ਸਿੰਘ, ਉਹ ਦੇਖੋ ਤੁਹਾਨੂੰ ਪਤਾ ਵੀ ਉਹ ਅਮਲੋਹ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਪਰ ਉਹਨਾਂ ਦਾ ਪਿਛੋਕੜ ਨਾਭੇ ਦਾ, ਉਹ ਵੀ ਡਟ ਕੇ ਸਾਡਾ ਇੱਕੇ ਟੀਚਾ ਕਾਂਗਰਸ ਪਾਰਟੀ ਡਾਕਟਰ ਧਰਮਵੀਰ ਗਾਂਧੀ, ਅਸੀਂ ਗਾਂਧੀ ਸਾਹਿਬ ਦੇ ਮਗਰ ਲੱਗੇ ਹੋਏ ਹਾਂ, ਸਾਰੇ ਤਕੜੇ ਇੱਕ ਇੱਕ ਵੋਟ ਪਾ ਕੇ ਅਸੀਂ ਇਹਨਾਂ ਨੂੰ
ਮੈਂ ਤਾਂ ਸਿਰਫ ਇਹੀ ਕਹਿਣਾ ਚਾਹੂੰਗਾ, ਗਾਂਧੀ ਸਾਹਿਬ ਦਾ ਇੰਨਾ ਪਿਆਰ, ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦਾ ਇੰਨਾ ਪਿਆਰ, ਤੁਸੀਂ ਅੰਦਰ ਦੇਖ ਸਕਦੇ ਹੋ 1200 ਬੰਦਾ, 1300 ਬੰਦੇ ਦਾ ਇਕੱਠ ਆ। ਉਹਨਾਂ ਦੀ ਰਹਿਨਮਾਈ 'ਚ ਅਸੀਂ ਅੱਜ ਗਾਂਧੀ ਜੀ ਦਾ ਜਿਹੜਾ ਦਫ਼ਤਰ ਦਾ ਉਦਘਾਟਨ ਕਰ ਰਹੇ ਹਾਂ। ਗਾਂਧੀ ਜੀ ਪ੍ਰਤੀ ਬਹੁਤ ਪਿਆਰ ਹੈ ਨਾਭੇ ਹਲਕੇ ਦਾ।
ਸਾਡੇ ਵਿੱਚ ਆਏ ਉਮੀਦਵਾਰ ਡਾਕਟਰ ਗਾਂਧੀ ਦੀ ਬੜੀ ਖੁਸ਼ੀ ਹੈ। ਬਹੁਤ ਹੀ ਇੱਕ ਵਧੀਆ ਇਮਾਨਦਾਰ ਨੇ, ਪੇਸ਼ੇ ਵਜੋਂ ਡਾਕਟਰ ਨੇ, ਵੈਸੇ ਹੀ ਬੜੀ ਮਾਨਵਤਾ ਦੀ ਸੇਵਾ ਕਰਦੇ ਨੇ ਤੇ ਲੋਕਾਂ ਨੂੰ ਬਹੁਤ ਵੱਡੀ ਇੱਕ ਉਮੀਦ ਹੈ ਕਿ ਡਾਕਟਰ ਸਾਹਿਬ ਜਿੱਤ ਕੇ ਸਾਡੇ ਇਸ ਹਲਕੇ ਦਾ ਪੂਰੀ ਤਰ੍ਹਾਂ ਵਿਕਾਸ ਕਰਾਉਣਗੇ, ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਹੋਣਗੀਆਂ।
1000 ਰੁਪਏ ਦਾ ਮੁੱਦਾ ਕਿੰਨਾ ਕੁ ਜਿਹੜਾ ਆਮ ਆਦਮੀ ਪਾਰਟੀ ਨੇ ਦਿੱਤਾ ਨਹੀਂ ਮਹਿਲਾਵਾਂ ਨੂੰ?
ਤੁਹਾਡੇ ਸਾਹਮਣੇ ਹੀ ਹੈ ਜੀ, 25 ਮਹੀਨੇ ਹੋ ਗਏ, 25,000 ਬਣ ਗਿਆ। ਇਹ ਤਾਂ ਗੱਲ ਹੀ ਨਹੀਂ ਕਰਦੇ, ਥੋੜੇ ਦਿਨਾਂ ਬਾਅਦ ਬਿਆਨ ਦੇ ਦਿੰਦੇ ਨੇ ਅਸੀਂ ਦੇਵਾਂਗੇ। ਮੈਂ ਉੱਥੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਸਰਕਾਰ ਬਣਨ ਤੇ ਰਾਹੁਲ ਗਾਂਧੀ ਜੀ ਔਰ ਸਾਡੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ ਨੇ ਜੋ 8500 ਰੁਪਈਆ ਲੇਡੀਜ਼ ਨੂੰ, ਹਰ ਗਰੀਬ ਘਰ ਦੀ ਔਰਤ ਨੂੰ ਦੇਣ ਦਾ ਵਾਅਦਾ ਕੀਤਾ, ਅਸੀਂ ਉਹ ਦੇਵਾਂਗੇ।